ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਕੰਮ ਆ ਜੀ, ਰੂਟੀਨ ਵਾਂਗੂ ਹੀ ਵੀਡੀਓ ਆਉਂਦੀਆਂ ਰਹਿੰਦੀਆਂ ਤੇ ਰੂਟੀਨ ਵਾਂਗੂ ਹੀ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਆ ਜੀ। ਟੋਟਲ 5 ਨਗ ਸੇਲ ਆ ਜੀ, 4 ਗੱਭਣ ਆ, ਇੱਕ ਤਾਜੀ ਸੂਈ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਜਿਹੜੀ ਤੁਹਾਨੂੰ ਪਸੰਦ ਆਉਂਦੀ ਆ, ਫਿੱਟ ਬਹਿੰਦੀ ਆ ਜੀ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9464028356 ਜੀ।
ਕੱਲ੍ਹ ਵਾਲਾ ਮਾਲ ਵਿਕ ਗਿਆ ਸਾਰਾ?
ਵਿਕ ਗਿਆ ਜੀ ਮਾਲ ਸਾਰਾ, ਬਹੁਤ ਫੋਨ ਆਏ ਭੈਣ ਭਰਾਵਾਂ ਦੇ।
ਵਾਧੂ ਜੀ।
ਵਾਧੂ ਵਾਧੂ ਜੀ।
ਧੰਨ ਧੰਨ ਹੋਈ ਰਹੀ।
ਹਾਂਜੀ, ਧੰਨ ਧੰਨ ਹੋ ਗਈ ਜੀ ਬਹੁਤ।
ਧੰਨ ਠੀਕ ਆ।
ਬਹੁਤ ਭੈਣ ਭਰਾਵਾਂ ਦੇ ਫੋਨ ਆਏ ਵੀ ਸਾਨੂੰ ਸੂਈਆਂ ਹੋਈਆਂ ਲੈ ਕੇ ਦਿਓ ਤੇ ਵੱਡੀਆਂ ਵਹਿੜਾਂ ਲਿਆ ਕੇ ਦਿਓ।
ਠੀਕ ਹੈ ਜੀ।
ਤੇ ਕੱਲ ਸਾਰਾ ਮਾਲ ਕੱਲ ਹੀ ਆਇਆ।
ਠੀਕ ਆ ਬਾਈ, ਕੱਲ ਵੀ ਬਾਈ ਨੇ ਸ਼ਾਮ ਨੂੰ ਫੋਨ ਲਾਇਆ ਸੀਗਾ ਮੈਨੂੰ ਤੇ ਮੈਂ ਥੋੜਾ ਬਿਜੀ ਸੀਗਾ ਤਾਂ ਪਹੁੰਚਿਆ ਨਹੀਂ ਗਿਆ। ਇੱਕ ਨੰਬਰ ਤੋਂ ਬਾਈ ਸ਼ੁਰੂ ਕਰ ਲਾਂਗੇ ਸੂਈ ਸਵਾਈ ਤੋਂ। ਸੂਆ ਬਾਈ ਕਿੰਨਵਾਂ ਜੀ?
ਜੀ ਇਹ ਪਲੂਣ ਵੱਛੀ ਆ।
ਦੰਦੋਂ ਜੀ?
ਦੰਦੋਂ ਮੈਂ ਕਿਹਾ ਚਾਰ ਦੰਦ ਹੋਣੀ।
ਚਾਰ ਦੰਦ ਜੀ।
ਚਾਰ ਦੰਦ ਹੀ ਆ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਵੀ ਹਫ਼ਤੇ ਦੇ ਵਿੱਚ ਵਿੱਚ ਹੀ ਹੋ ਗਿਆ, ਮਗਰ ਵੱਛੀ ਆ ਬਹੁਤ ਸੋਹਣੀ।
ਵੱਛੀ ਬਹੁਤ ਟੌਪ ਦੀ ਆ, ਪਿੰਕ ਨੋਜ਼ ਵਾਲੀ, ਫੁੱਲ ਬਰੀਡ, ਆਪ ਦਾ ਕਰਮ ਵਾਲੀ ਜਰਸੀ 'ਚ ਪੈਂਦੀ ਆ, ਪਰ ਵੱਛੀ HF ਦੀ ਟੌਪ ਆ ਜੀ।
ਹਾਂਜੀ ਹਾਂਜੀ।
ਜਮਾ ਸੀਮਨ ਦਾ ਪਤਾ ਬਾਈ?
ਨਹੀਂ ਵੀਰ ਜੀ, ਸੀਮਨ ਦਾ ਨਹੀਂ ਉਹਨਾਂ ਪਤਾ, ਤੇ ਉਹ ਕਹਿੰਦੇ ਵੀ ਅਸੀਂ ਚੰਗਾ ਸੀਮਨ ਭਰਾਇਆ, ਐਵੇਂ ਆਪਾਂ ਕਹੀ ਜਾਈਏ ਵੀ ਆਹ ਸੀਮਨ ਦੀ ਉਹ ਸੀਮਨ ਦੀ, ਪਰ ਵੱਛੀ ਪੂਰੀ ਬਰੀਡ ਵਾਲੀ ਆ, ਭਰੀ ਆ ਜਦੋਂ।
ਠੀਕ ਹੈ। ਬਾਕੀ ਵੇਖੇ ਤੋਂ ਹੀ ਪਤਾ ਲੱਗਦਾ ਜੀ, ਪਿੰਕ ਨੋਜ਼, ਛੋਟਾ ਜਿਹਾ ਕੰਨ ਆ, ਉਹ ਵੀ ਗੋਲ ਜੀ।
ਹਾਂਜੀ,
ਬਰੀਡ ਵਾਈਜ਼ ਕਰਮ ਵਾਲੀ ਵੱਛੀ ਪੂਰੀ ਚੰਗੀ ਆ। ਤੋਰ ਕੇ ਦਿਖਾ ਦੇ ਵੀਰ। ਹੁਣ ਬਾਈ ਕਿੰਨਾ ਦੁੱਧ ਭਾਂਡੇ ਵਾਲਾ ਤਿਆਰ ਆ ਜੀ?
ਇਹਦੇ ਥੱਲੇ ਜੀ 10 ਤੋਂ ਪਲੱਸ ਹੀ ਹੋਊਗੀ, 10 ਮੰਨ ਕੇ ਆ ਜੀ, ਕਿਉਂਕਿ ਆਪਣੇ ਕੋਲੇ ਆਈ ਸਮਝ ਲੈ ਕੱਲ ਹੱਥ ਨਹੀਂ ਆ।
10 ਮੰਨ ਕੇ ਆ ਜੀ। ਠੀਕ ਆ ਬਾਈ, ਥਣਾ ਦੀ ਓਕੇ ਆ ਜੀ?
ਥਣਾ ਦੀ ਓਕੇ ਵੀਰੇ, ਇੱਕ ਜਿਹੜਾ ਮਗਰਲਾ ਥਣ ਆ ਬਹਿਣੀ ਵਾਲਾ ਆ, ਨੱਕ ਬਹਿਣੀ ਵਾਲਾ ਸਾਈਡ, ਉਹ ਚ ਥੋੜਾ ਜਿਹਾ ਆਪਣਾ ਛਿੱਟਾ ਜਿਹਾ ਮਾਰ, ਹਾਂ ਦੁੱਧ ਪੂਰਾ ਵਾ ਜੀ,
ਹਾਂਜੀ ਹਾਂਜੀ, ਛਿੱਟਾ ਮਾਰਦੀ ਹੈ। ਦੁੱਧ ਪੂਰਾ ਜੀ, ਉਦਾਂ ਹੀ ਫੁਹਾਰਾ ਜਿਹਾ ਬਣਦਾ ਗਾ।
ਫੁਹਾਰਾ ਮਾਰਦੀ ਆ ਜੀ। ਐਵੇਂ ਆਪਾਂ ਦੱਸ ਕੇ ਚੀਜ਼ ਵੇਚਣੀ ਹੈ ਜੀ, ਐਵੇਂ ਕਿ ਭਲਕੇ ਜਾ ਕੇ ਆਨਲਾਈਨ ਕੋਈ ਮੰਗਾ ਲਵੇ ਲਾਂਭਾ ਦੇਵੇ।
ਠੀਕ ਆ ਜੀ। ਹਾਂ, ਜਾਂ ਇੱਥੇ ਹੀ ਆ ਜੇ ਕੋਈ ਚੱਲ ਕੇ ਤਾਂ।
ਹਾਂ, ਇੱਥੇ ਆ ਗਿਆ ਤਾਂ 100 ਮੁੜ ਕੇ ਅਗਲਾ ਕਹੇ ਯਾਰ ਤੂੰ ਦੱਸਿਆ ਨਹੀਂ ਸੀਗਾ ਵੀ ਅਸੀਂ ਟਾਈਮ ਮਾਰ ਕੇ ਆਏ ਆ, ਅਸੀਂ ਤੇਲ ਬਚਾ ਕੇ ਆਏ ਆ ਕਿ ਨਹੀਂ।
ਸਹੀ ਗੱਲ ਹੈ ਜੀ। ਗਰਮੀ ਦਾ ਟਾਈਮ ਆ, ਬਾਕੀ ਗਰਮੀ ਦਾ ਟਾਈਮ ਆ ਬਾਈ।
ਹਾਂ, ਗਰਮੀ ਦਾ ਟਾਈਮ ਆਪਾਂ ਵੀਰੇ ਜਿੰਨੀ ਗੱਲ ਹੋਊਗੀ ਆਪਾਂ ਉਨੀ ਦੱਸਾਂਗੇ।
ਸਹੀ ਗੱਲ ਆ। ਤੋਰ ਕੇ ਦਿਖਾ ਦੀ।
ਦੁੱਧ ਤਾਂ ਹੋਊਗਾ 11 ਤੋਂ ਪਲੱਸ ਹੀ ਹੋਊਗਾ, ਆਪਾਂ 10 ਕਿਲੋ ਦੀ ਗਾਰੰਟੀ ਦੇ।
ਠੀਕ ਆ, ਤੋਰ ਕੇ ਦਿਖਾ ਦੀ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ, ਹਫ਼ਤੇ ਦੇ ਲਗਭਗ ਟਾਈਮ ਹੋ ਗਿਆ, ਮਗਰ ਟੌਪ ਦੀ ਵੱਛੀ ਆ। ਬਾਈ ਕਹਿੰਦਾ ਜਿਹੜੀ ਗੱਲ ਹੈਗੀ ਆ ਆਪਾਂ ਦੱਸ ਕੇ ਦੇਣੀ ਆ। ਇੱਕ ਥਣ ਚੋਂ ਸ਼ਰਲਾ ਆਉਂਦਾ, ਜਾਨੀ ਫੁਹਾਰਾ ਬਣਦਾ, ਦੁੱਧ ਪੂਰਾ ਏ। ਸਪੈਸ਼ਲ ਬੇਨਤੀ ਆ ਇਹਦੇ ਵਾਸਤੇ ਬਈ ਆਪਦੀ ਬਾਈ ਦੇ ਘਰੇ 2 ਟਾਈਮ 4 ਟਾਈਮ ਮਿਲਕਿੰਗ ਕਰ ਲਿਓ, ਕਿਉਂਕਿ ਜੇ ਆਪਾਂ ਵੈਸੇ ਹੀ ਉਦਾਂ ਹੀ ਬੋਲ ਦਿੰਦੇ ਬਈ ਓਕੇ ਆ, ਕੋਈ ਵੀਰ 100 ਕਿਲੋਮੀਟਰ ਤੋਂ 50 ਤੋਂ ਗਰਮੀ ਚ ਆਉਂਦਾ, ਬਸ ਮੋੜ ਲਈ ਵੀਰ।
ਇੱਥੇ ਆ ਕੇ ਬੰਦੇ ਨੂੰ ਮੁੜਨਾ ਪੈ ਜਾਂਦਾ ਤਾਂ ਉਹਦਾ ਵੀ ਦਿਲ ਦੁਖੀ ਹੋਣਾ ਸੀ, ਆਪਦਾ ਵੀ ਹੋਣਾ ਸੀਗਾ ਜੀ, ਕਿਉਂਕਿ ਗਾਹਕ ਰੱਬ ਦਾ ਰੂਪ ਹੁੰਦਾ, ਕਾਹਨੂੰ ਮੋੜਨਾ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗਿਆ, ਦੁੱਧ ਜ਼ਰੂਰ ਪੂਰਾ, ਪਰ ਥੋੜਾ ਜਿਹਾ ਫੁਹਾਰਾ ਬੰਦ। ਮੁੱਲ ਬਈ ਇਹਦਾ ਲੈਣ ਦੇਣ ਵਾਲਾ ਜੀ।
ਮੁੱਲ ਜੀ ਲੈਣ ਦੇਣਾ ਹੀ ਕਰਨਾ, ਜੇ ਤਾਂ ਫੁਹਾਰਾ ਨਾ ਮਾਰਦੀ ਹੁੰਦੀ ਫਿਰ ਤਾਂ ਇਹ ਵੱਛੀ ਸੀਗੀ 60-65 ਹਜ਼ਾਰ ਦੀ, ਆਪਾਂ 42,000 ਦੀ ਵੱਛੀ ਦੇ ਦਿੱਤੀ।
ਹਾਂ, ਸਹੀ ਗੱਲ ਹੈ ਜੀ। ਅੱਜ ਦੇ ਦਾਂਗੇ।
ਹਾਂਜੀ ਹਾਂਜੀ,
ਠੀਕ ਹੈ ਜੀ। 10 ਕਿਲੋ ਤੋਂ ਬਾਹਰ ਦੁੱਧ ਨੈਟ ਤਿਆਰ ਆ ਜੀ। 42,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ, ਮਗਰ ਵੀ ਟੌਪ ਦੀ ਵੱਛੀ ਆ, ਇੱਕ ਨਾਲ ਤੁਹਾਨੂੰ ਦੋ ਬਣ ਜਾਣੀ ਆ। ਆਉਂਦੇ ਸੂਏ ਨੂੰ ਕਰਮ ਵਾਲੀ ਬਰੋਬਰ ਰਲਣ ਵਾਲੀ ਹੋ ਜਾਣੀ ਆ, ਸੇਵਾ ਦੁਆਲ ਨਾਲ।
ਵੱਛੀ ਬਾਹਲੀ ਵਧੀਆ ਵੱਛੀ ਹੈ ਯਾਰ।
ਬਹੁਤ ਚੰਗੀ ਵੱਛੀ ਆ। 42,000 ਚੋਂ ਮਾਨਤਾਨ ਹੋ ਜਾਊਗਾ, ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ। 2 ਨੰਬਰ ਬਾਈ ਹੈ ਗਰਮੀਆਂ ਦੇ ਤੋਹਫੇ ਹੀ ਆ ਜੀ ਅੱਜ ਸਾਰੇ, ਇਹ ਵੀ ਗਰਮੀਆਂ ਦਾ ਤੋਹਫਾ। ਸੂਆ ਬਾਈ ਕਿੰਨਵਾਂ?
ਇਹ ਦੂਜਾ ਸੂਆ ਸੂਣੀ ਹੈ, ਕਾਫੀ ਕਲਰ ਚ ਆ ਜਰਸੀ।
ਸਹੀ ਗੱਲ ਆ ਜੀ।
ਜਰਸੀ ਵੀ ਪੰਜਾਬ ਵਾਲੀ ਆ, ਕੋਈ ਉਹ ਲੋਕਲ ਨਹੀਂ ਗੀ।
ਠੀਕ ਆ ਜੀ।
ਹਾਂ, ਪੂਰੀ ਬਰੀਡ ਬਰੂਡ ਦੀ ਐਨ ਪੂਰਾ।
ਫੇਸ ਕੁਆਲਿਟੀ ਚੈੱਕ ਕਰ ਲਓ, ਕਲਰ ਜ਼ਰੂਰ ਕਾਪੀ ਆ ਜਾਂਦਾ।
ਹਾਂ, ਫੇਸ ਕੁਆਲਿਟੀ ਥਾਂ ਥੁਣ ਪੂਰਾ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਜੀ ਹਫਤੇ ਦੇ ਅੰਦਰ ਦੱਸੂ।
ਹਫਤੇ ਦੇ ਵਿੱਚ ਵਿੱਚ।
ਹਾਂਜੀ ਵੀਰ ਜੀ, ਉਹਨਾਂ ਨੇ ਪਹਿਲੇ ਸੂਏ ਦਾ ਕਿਹਾ 14 ਕਿਲੋ ਚੋਇਆ।
ਕਿੰਨਾ ਕੁ ਪਾਜੂ ਦੁੱਧ ਜੀ? ਠੀਕ ਆ ਬਾਈ,
ਜੈ ਹਿਸਾਬ ਨਾਲ ਵੱਛੀ ਪਲੀ ਪੁਲੀ ਹੈ, ਇਹਨੂੰ 16-17 ਕਿਲੋ ਚਾਹੀਦਾ, ਬਾਕੀ ਜੀ ਸੇਵਾ ਦਾ ਦੁੱਧ।
ਬਾਕੀ ਸੇਵਾ ਦਾ। ਸਹੀ ਗੱਲ। ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ, ਡੇਟ ਮੁਤਾਬਕ ਹਫਤਾ ਪਿਆਗਾ। 15-16 ਕਿਲੋ ਦੁੱਧ ਬਾਈ ਦੱਸਦਾ ਪਾ ਜੂਗੀ। ਦੁੱਧ ਮੇਨ ਗੱਲ ਹੁੰਦੀ ਸੇਵਾ ਦੀ, ਪਰ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਹੈ, ਕੱਲੀ ਕੱਚੀ ਕੱਚੀ ਹੈ ਜੀ। ਦਿਨਾਂ ਤੇ ਆ ਕੇ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਇਹ ਥਣਾਂ ਦੀ ਡਨ ਆ ਬਾਈ।
ਪੂਰੀ ਵੀਰੇ ਓਕੇ ਐਨ ਪੂਰੀ ਭਰਾ ਕੇ ਲਿਆਂਦੀ ਹੈ।
ਠੀਕ ਆ ਬਾਈ, ਮੋੜ।
ਹਜੇ ਸ਼ਹਿਦ ਹੀ ਆਉਂਦਾ ਵਾ, ਇਹ ਦੁੱਧ ਨਹੀਂ ਆਉਣ ਲੱਗਾ।
ਠੀਕ ਆ ਜੀ। ਬਾਈ ਕਹਿੰਦਾ ਸ਼ਹਿਦ ਹੀ ਆਉਂਦਾ, ਹਜੇ ਦੁੱਧ ਨਹੀਂ ਬਣਿਆ।
ਹਾਂਜੀ,
ਦਿਨ ਫਿਰ ਤਾਂ ਖੁੱਲ੍ਹਾ ਹੀ ਲੈ ਜੂ ਬਾਈ।
ਹਫ਼ਤਾ ਤਾਂ ਖੁੱਲਾ ਲੈ ਜੂ ਵੀਰੇ।
ਵਜਨ ਵੀ ਚੰਗਾ, 15-16 ਕਿਲੋ ਇੱਧਰ ਨੂੰ, ਐਡੀ ਗਾਂ ਨੂੰ ਕੋਈ ਬਾਹਲਾ ਵੀ ਨਹੀਂ। ਬਾਕੀ ਸੇਵਾ ਦਾ, ਤਿਆਰੀ ਚੰਗੀ ਆ, ਹਵਾਨਾ ਚੰਗਾ, ਥਣਾਂ ਦੀ ਸਾਫ ਆ ਜੀ। ਨੇੜੇ ਤੋਂ ਆਪਾਂ ਚੈੱਕ ਕਰਵਾ ਦਿੰਨੇ ਆ ਜੀ। ਚੈੱਕ ਕਰੋ ਥਣ, ਲਓ ਜੀ, ਇੱਕ ਨੰਬਰ ਥਣ ਆ, ਭੂਟ ਨਹੀਂ, ਸ਼ਾਂਖ ਨਹੀਂ ਕੋਈ, ਥਣਾਂ ਦੀ ਓਕੇ ਆ। ਇਹਦਾ ਮੁੱਲ ਬਾਈ
ਇਹਦਾ ਵੀਰੇ ਜੇ ਅੱਜ ਦਾ ਮੁੱਲ ਆਪਾਂ 46,000 ਰੁਪਈਆ ਵਾ, ਜੇ ਤਿਆਰ ਹੋ ਗਈ ਫੇਰ ਇਹ 55,000 ਰੁਪਈਆ ਮੁੱਲ ਹੋਊਗਾ ਇਹਦਾ।
ਜਿੱਦਾਂ ਤਿਆਰ ਹੋ ਗਈ ਉਹਦੇ। ਠੀਕ ਆ ਜੀ। ਅੱਜ ਦਾ ਮੁੱਲ 46,000 ਰੁਪਿਆ। ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਜ਼ਰੂਰ ਕਰ ਦਾਂਗੇ, ਜਿਹਨੂੰ ਜਚੂਗੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਹੈ। ਅੱਗੇ ਬਾਈ 3 ਨੰਬਰ ਇਹਦੀ ਕੀ?
ਇਹ ਵੀ ਦੂਜੇ ਸੂਏ ਸੂੰਦੀ ਹੈ ਜੀ। ਇਹ ਵੱਡੀ ਵਹਿੜ ਆ ਜੀ।
ਠੀਕ ਆ ਬਾਈ। ਠੀਕ ਆ ਜੀ।
ਇਹ ਉਹਨਾਂ ਨੇ ਦੱਸਿਆ ਜੀ ਵੀ ਇਹ 20 ਤੋਂ ਪਲੱਸ ਹੀ ਦੱਸਿਆ ਜੀ, ਆਪਾਂ 20 ਕਿਲੋ ਮੰਨ ਕੇ ਚੱਲੋ ਜੀ।
ਠੀਕ ਆ ਬਾਈ, 20 ਮੰਨ ਕੇ ਆ ਜਾਣਾ।
ਹਾਂਜੀ ਹਾਂਜੀ, ਜਮਾ ਓਕੇ ਡਨ ਆ ਜੀ।
ਥਣਾਂ ਦੀ ਓਕੇ ਆ ਜੀ। ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਜੀ ਬਸ 2-4 ਦਿਨ ਹੀ ਲਊਗੀ, ਕਿਉਂਕਿ ਭਰੀ ਖੜੀ ਹੈ ਹੁਣ ਤਾਂ।
ਤੋਰ ਕੇ ਦਿਖਾ ਦੇ ਫਿਰ। ਠੀਕ ਆ ਬਾਈ, 2-4 ਦਿਨ ਬਾਈ ਦੱਸਦਾ ਲੈ ਜੂ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਜੇ ਜੀ ਲਾ ਜੇ ਤਾਂ 2 ਦਿਨ ਵੱਧ ਵੀ ਲੈ ਜਾਂਦਾ, ਨਹੀਂ ਪਹਿਲਾਂ ਵੀ ਸੂ ਪੈਂਦਾ। 20 ਕਿਲੋ ਦੀ ਗਾਰੰਟੀ ਤੇ ਆਈ ਆ ਬਾਈ ਦੱਸਦਾ। ਹਵਾਨਾ ਵੱਡਾ ਜੀ, ਵੱਡਾ ਸ਼ਾਨਦਾਰ, ਕੱਦ ਕਾਠ ਉਹਨਾਂ ਸਾਰਿਆਂ ਨਾਲੋਂ ਵੱਡਾ ਜੀ ਇਹਦਾ। ਦੇਖ ਸਕਦੇ ਹੋ ਥਣਾਂ ਦੀ ਪੂਰੀ ਸਾਫ ਆ, ਕੱਲਾ ਕੱਲਾ ਥਣ ਨਿਖੜਵਾ, ਹੱਥੀ ਚਵਾਈ ਵਾਲਾ।
ਸੋਹਣੀ ਫੇਸ ਕੁਆਲਿਟੀ ਹੈ।
ਬਰਾੜ 25 ਤੋਂ ਪਲੱਸ ਜਾਊਗੀ ਬੈਠ ਜਿਸ ਹਿਸਾਬ ਨਾਲ ਲੇਵਾ ਲੂਆ।
ਹਾਂਜੀ, ਬਾਕੀ ਜੇ ਬਾਈ ਕਿਤੇ ਰੁੱਤ ਹੁੰਦੀ ਨਾ ਸਿਆਲਾਂ ਦੀ,
ਹਾਂ, ਸਿਆਲਾਂ ਦੀ ਰੁੱਤ ਹੁੰਦੀ ਫਿਰ ਤਾਂ ਆਪਣਾ 30 ਕਿਲੋ ਵੀ ਚਵਾ ਲੈਂਦੇ।
ਸਹੀ ਗੱਲ ਹੈ ਜੀ, ਫਿਰ ਤਾਂ ਜਿੰਨਾ ਮਾ 20 ਕਿਲੋ ਮੰਨ ਕੇ ਚੱਲੋ।
ਬਾਕੀ ਹੁਣ ਥੋੜੀ ਗਰਮੀ ਆ, ਆਪਾਂ 20 ਕਿਲੋ ਹੀ ਮੰਨ ਕੇ ਚੱਲੋ।
ਬਾਕੀ ਜਿਹਨੇ ਵੱਡੀ ਗਾਂ ਰੱਖਣੀ ਆ, ਵੈਸੇ ਤਾਂ ਅਗਲੇ ਦਾ ਸਿਸਟਮ ਕੀਤਾ ਹੀ ਹੁੰਦਾ ਉਹ ਜਿਹਾ, ਪਰ ਫਿਰ ਵੀ ਮੌਸਮ ਦੇ ਅਕੋਰਡਿੰਗ ਫਰਕ ਪੈ ਜਾਂਦਾ, ਕਿਉਂਕਿ ਗਰਮੀ ਜ਼ਿਆਦਾ ਹੀ ਪੈ ਰਹੀ ਹੈ ਜੀ।
ਬਾਕੀ ਬਰਾੜ ਇਹ ਕ੍ਰੋਸ ਆ, HF ਨਹੀਂ ਗੀ।
ਹਾਂ, ਕ੍ਰੋਸ ਆ ਜੀ ਇਹ ਜਰਸੀ ਇਹ ਤੇ HF ਦਾ ਕ੍ਰੋਸ ਆ, ਹਾਈਟ HF ਵਾਲੀ ਆ, ਹਾਈਟ HF ਵਾਲੀ ਆ, ਬਾਕੀ ਰੰਗ ਰੂਪ ਦੀ ਜਰਸੀ ਆ ਸਾਰੀ ਜੀ।
ਹਾਂ, ਉਵੇਂ ਨਹੀਂ ਕੋਈ। ਹਾਂਜੀ, ਉਹ ਠੰਡੀ ਠੁੰਡੀ ਆ ਜਿਵੇਂ ਮਰਜ਼ੀ ਯਾਰ, ਕੋਈ ਇਹੋ ਜਿਹੀ ਨਹੀਂ ਗੱਲ। ਹਾਂਜੀ ਹਾਂਜੀ।
ਬਾਕੀ ਫੈਟ ਚੰਗੀ ਆ ਜੂ ਜੀ ਇਹਦੀ, ਗਰਮੀ ਘੱਟ ਮਨਾਊਗੀ। ਇਹਦਾ ਮੁੱਲ ਬਾਈ?
ਇਹਦਾ ਵੀਰੇ ਲੈਣ ਦੇਣ ਵਾਲੇ ਆਪਾਂ ਕਰਨੇ ਆ, ਭਗਾਈ ਨਾ ਕੋਈ ਵੀ ਕਰੇ ਬਾਈ ਤੇ ਨਾ ਹੀ ਆਪਾਂ ਕਰਨੀ ਆ।
ਹਾਂਜੀ,
ਇਹ ਰੁਪਈਆ ਆਪਾਂ ਇਹਦਾ ਲੈਣਾ 57,000 ਰੁਪਈਆ ਲੈਣਾ।
ਠੀਕ ਆ ਜੀ,
ਹਾਂਜੀ, ਉਹ 'ਚੋਂ 100 ਰੁਪਈਆ ਹੀ ਛੋਟ ਹੋਣੀ ਆ, ਆਪਾਂ ਮੁੱਲ ਕਰਾਉਣਾ 65 ਕਰਾ ਲਓ, 60 ਕਰਾ ਲਓ।
ਠੀਕ ਹੈ। 57,000 ਰੁਪਈਆ ਇਹਦਾ ਮੁੱਲ ਆ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਵਿੱਚ ਜ਼ਰੂਰ ਕਰ ਦਾਂਗੇ। ਅੱਗੇ ਬਾਈ ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਸੂੰਦੀ ਹੈ, ਜਰਸੀ ਹੈ ਜੀ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਇਹ ਹਫਤਾ ਖੁੱਲਾ ਲੈ ਜੂ ਜੀ, ਲੈ ਜੂ ਜੀ, ਲੈ ਜਮਾ ਓਕੇ ਡਨ ਆ ਜੀ।
ਖੁੱਲਾ ਹਫਤਾ ਲੈ ਜੂ। ਥਣਾ ਦੀ ਓਕੇ ਆ ਜੀ? ਠੀਕ ਆ ਬਾਈ, ਕਿੰਨਾ ਕੁ ਬਾਜੂ ਦੁੱਧ ਜੀ?
ਵੀਰ ਜੀ ਉਹਨਾਂ ਨੇ ਪਹਿਲੇ ਸੂਏ ਦਾ ਦੱਸਿਆ ਸੀ 15 ਕਿਲੋ ਚੋਇਆ, ਜੈਸਾ ਉਹਨਾਂ ਵੈਸ਼ੀ ਆ, ਵੱਡੀ ਆ ਪੂਰੀ, 15 ਕਿਲੋ ਚੋਇਆ ਵੀ ਹੋਊਗਾ।
ਠੀਕ ਆ ਬਾਈ, ਕੋਈ ਬਾਲਾ ਨਹੀਂ।
ਹਾਂ, ਮੰਨ ਕੇ ਚੱਲੋ ਕਿ 17-18 ਕਿਲੋ ਦਾ ਦਊਗੀ।
ਠੀਕ ਆ ਜੀ।
ਹਾਂ, ਬਾਕੀ ਜੀ ਸੇਵਾ ਦਾ ਦੁੱਧ ਹੁੰਦਾ, ਐਵੇਂ ਆਪਾਂ ਕਹੀਏ ਹੀ ਹੈ ਕਿ ਨਹੀਂ,
ਬਾਕੀ ਸਹੀ ਗੱਲ, ਥਣਾ ਦੀ ਡਨ ਆ ਜਮਾ।
ਜਮਾ ਓਕੇ।
ਹਫਤਾ ਜਿਹੜੇ ਦਿਨ ਹੁੰਦੇ ਆ ਨਾ, ਇਹ ਅੰਦਾਜ਼ਾ ਹੀ ਹੁੰਦਾ ਬਾਈ ਇੱਕ ਹਿਸਾਬ ਦਾ, 2 ਦਿਨ ਵੱਧ ਵੀ ਲਿਜਾ ਸਕਦੀ ਹੈ, ਤੋਰ ਕੇ ਦਿਖਾ ਦਿਓ, ਤੇ 2 ਦਿਨ ਘੱਟ ਵੀ।
ਬਾਕੀ ਇਹ ਕਲਰ ਥੋੜਾ ਜਿਹਾ ਘੱਟ ਮਿਲਦਾ, ਦੂਜੇ ਕਲਰ ਹੋ ਜਾਂਦੇ ਆ।
ਸਹੀ ਗੱਲ ਹੈ ਜੀ। ਕਲਰ ਸੋਹਣਾ ਜੀ ਇਹ ਵੱਛੀ ਚੰਗੀ ਆ, ਕਲਰ ਵੀ ਸੋਹਣਾ ਪਿਆਰਾ ਕਲਰ ਆ ਜੀ, ਗਰਮੀਆਂ ਵਾਲਾ, ਤਿਆਰੀ ਚੰਗੀ ਆ, ਦਿਨ ਹਜੇ ਲੈ ਜੂਗੀ ਖੁੱਲ੍ਹਾ ਹੀ ਜੀ।
ਹਾਂ, ਬਾਕੀ ਵੱਛੀ ਵੱਡੀ ਆ ਵੀਰੇ ਪੂਰੀ ਐ, ਪੰਜਾਬ ਵਾਲੀ ਜਰਸੀ ਆ ਕਿਹੜਾ ਉਹ
ਤੇ ਬਾਕੀ 1-2 ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਥਣਾ ਦੀ ਪੂਰੀ ਸਾਫ ਆ, ਸੋਹਣਾ ਹਵਾਨਾ, ਨੇੜੇ ਤੋਂ ਚੈੱਕ ਕਰ ਸਕਦੇ ਹੋ, ਪੂਰੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੀ ਟੌਪ ਦੀ।
ਆਹ ਬੋਦੀ ਬੂਦੀ ਦੇਖ ਪੂਰੀ ਐ, ਕਿਵੇਂ ਪ੍ਰਿੰਟ ਖੁੱਲਾ।
ਬਾਕੀ ਕੱਦ ਕਾਠ ਸਹੀ ਆ ਬਾਈ ਇਹਦਾ।
ਹਾਂਜੀ, ਪੂਰੀ ਪੰਜਾਬ ਵਾਲੀ ਆ ਬਈ, ਉਵੇਂ ਨਹੀਂ ਕਿ ਲੋਕਲ ਹਿਮਾਚਲ ਵਾਲੀ ਨਿੱਕੀ ਜੀ ਹੋਊਗੀ।
ਇਹ ਸਹੀ ਗੱਲ ਆ, ਹਿਮਾਚਲ ਵਾਲੀ ਤਾਂ ਉਹ ਤਾਂ ਅੱਧੋ ਅੱਧੀ ਦਾ ਫਰਕ ਹੁੰਦਾ ਬਾਈ ਇਹਨਾਂ ਦਾ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਨਿਖੜਮਾ ਹੱਥੀ ਚਵਾਈ ਵਾਲਾ। ਇਹਦਾ ਮੁੱਲ ਜਾਇਜ਼ ਆ ਬਾਈ,
ਇਹ ਵੀ ਆਪਾਂ 46,000 ਦੀ ਦੇ ਦੇਣੀ ਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਵੀਰੇ।
ਜੇ ਜੋੜਾ ਲੈ ਲੂ ਬਾਈ ਕੋਈ? ਠੀਕ ਆ, ਇਹਦਾ ਮੁੱਲ ਵੀ
ਤਾਂ ਬਾਕੀ ਮੈਂ ਥੋੜਾ ਜਿਹਾ ਖਿੱਚ ਕੇ ਹੀ ਰੇਟ ਰੱਖਦਾ ਹੁੰਦਾ ਵੀ ਬਾਹਲਾ ਨਹੀਂ ਐਵੇਂ ਮੰਗੀ ਜਾਣੇ।
ਠੀਕ ਆ ਜੀ,
ਜੈ ਹਿਸਾਬ ਨਾਲ ਵੱਛੀ ਆ, ਆਪਣਾ ਆਪਾਂ 55 60 ਮੰਗ ਲਾ, ਆਪਾਂ ਨੋਰਮਲੀ ਮੰਗਦੇ ਹੁੰਦੇ ਜਿੰਨਾ ਕੁ, ਨਹੀਂ ਤਾਂ ਹੀ ਆਪਣੇ ਪਸ਼ੂ ਵਿਕੀ ਜਾਂਦੇ।
ਸਹੀ ਗੱਲ ਆ ਜੀ।
ਆਪਾਂ 1000 ਖੰਡ ਨਾਲ ਬਾਈ ਦੇਈ ਜਾਂਦੇ, ਇੰਨਾ ਹੀ ਬਹੁਤ ਆ।
ਠੀਕ ਹੈ, 46,000 ਰੁਪਏ ਜੋ ਮਾਨਤਾਨ ਹੀ ਹੋਣਾਗਾ, ਕੋਈ ਬਾਹਲਾ ਉੱਲਾ ਨਹੀਂਗਾ, ਜਾਇਜ਼ ਰੇਟ ਆ। ਜਿੱਦੇ ਤਿਆਰ ਹੋ ਗਈ ਆ, ਜੇ ਕੋਈ ਵੇਚਣ ਵਾਲਾ ਵੀਰ ਲੈ ਗਿਆ, ਚਾਰ ਚਾਰ ਪੈਸੇ ਉਹਨੂੰ ਵੀ ਦੇਣਗੀਆਂ ਬਾਈ। ਅੱਗੇ ਆ ਵੱਡੀ ਗਾਂ ਆ ਜਾਂਦੀ ਉਹਨਾਂ ਦੇ ਮੁਕਾਬਲੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਹੀ ਆ ਜੀ, ਇਹ ਆਪਣਾ ਬਸ 2-4 ਦਿਨ ਹੀ ਲਊਗੀ।
ਠੀਕ ਆ ਬਾਈ, 2-4 ਦਿਨ ਥਣਾ।
ਹਾਂ, ਪੂਰੀ ਭਰੀ ਖੜੀ ਆ। ਉਹਨਾਂ ਨੇ ਦੱਸਿਆ ਸੀਗਾ ਵੀ 23 ਪਲੱਸ ਚੋਇਆ ਇਹ, ਆਪਾਂ 20 ਮੰਨੋ ਵੀਰੇ, ਗਰਮੀ ਹੈਗੀ ਆ, ਐਵੇਂ ਆਪਾਂ ਝੂਠ ਨਹੀਂ ਮਾਰਨਾ।
ਠੀਕ ਆ ਬਾਈ, ਠੀਕ ਆ ਜੀ,
ਦੇ ਵੀ ਦਊਗੀ ਬੈਠ, ਕਿਉਂਕਿ ਜੈਸਾ ਉਹਨਾਂ ਲੇਵਾ ਦੱਸ ਰਿਹਾ ਇਹਦਾ ਤੇ ਜਮਾ ਓਕੇ ਜੀ, ਪੂਰੀ ਭਰਾ ਕੇ ਲਿਆਂਦੀ, ਮੰਨ ਕੇ ਚੱਲੋ ਕਿਲੋ 1.5 ਕਿਲੋ ਚੋ ਕੇ ਆਂਦਾ ਥੱਲੇ ਹੀ ਆਪਾਂ।
ਠੀਕ ਆ। ਥਣਾ ਦੀ ਡਨ ਆ। ਠੀਕ ਹੈ, ਠੀਕ ਆ ਬਾਈ, ਤੋਰ ਕੇ ਦਿਖਾ ਦੀ।
ਹਾਂਜੀ,
ਇਹ ਅੰਗ ਤਾਂ ਕ੍ਰੋਸ ਜਿਹਾ ਹੀ ਆ ਜਾਂਦਾ ਥੋੜਾ ਜਿਹਾ ਹਨਾ ਬਾਈ?
ਹਾਂਜੀ ਹਾਂਜੀ, ਕ੍ਰੋਸ ਹੀ ਹੈ ਜੀ।
ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਆ ਬਾਈ ਇਹ।
ਹਾਂ, ਉਹਨੇ ਹਜੇ ਪੱਠਾ ਪੁੱਠਾ ਨਹੀਂ ਚੱਕਿਆ, ਮੋੜਾ ਘਰ ਦਾ ਘਰ ਦੀ ਆ, ਜੀ ਨਹੀਂ ਲਾਇਆ ਜੀ।
ਜੀ ਨਹੀਂ ਲਾਇਆ ਹੈ। ਠੀਕ ਆ ਜੀ, ਹਵਾਨਾ ਬਹੁਤ ਵੱਡਾ ਸ਼ਾਨਦਾਰ ਤਿਆਰ ਕਰੀ ਬੈਠੀ। ਹਾਈਟ ਚੈੱਕ ਕਰ ਲਓ ਬਾਈ ਦੇ ਮੋਢੇ ਤੇ ਕਰਾਉਂਦੀ ਆ। 22-23 ਕਿਲੋ ਦੁੱਧ ਬਾਈ ਦੱਸਦਾ ਕਿ ਆਪਣਾ ਚੋਇਆ ਵਾ, ਐਗਤੀਆ ਦੁੱਧ ਸੇਵਾ ਦਾ।
ਵੱਡੀ ਆ ਜੀ, ਬੂਥੀ ਬਾਥੀ ਦੇਖ ਬਰਾੜ ਕਿਵੇਂ ਆ ਜੀ।
ਸਹੀ ਗੱਲ ਹੈ ਜੀ, ਸੋਹਣੀ ਆ ਫੇਸ ਕੁਆਲਿਟੀ, ਬੱਚਾ ਹੀ ਹੈ ਜੀ ਹਜੇ।
ਜਮਾ ਬੱਚਾ ਹੀ ਆ ਜੀ, ਬੁਲਬੁਲ ਦਾ ਜਿਵੇਂ ਕਹਿੰਦੇ ਲੋਕ।
ਬਾਕੀ ਹਜੇ ਬਾਈ ਦਿਨ ਲੈ ਜੂਗੀ।
ਲੈ ਜਾਣੇ ਜੀ ਇਹਨੂੰ 2-4 ਦਿਨ ਤਾਂ ਲਊਗੀ ਜੀ।
ਸਹੀ ਗੱਲ ਆ, ਉਦੋਂ ਤੱਕ ਦਿਨਾਂ ਦੇ ਭਰਦੇ ਆ ਕਰਮ ਵਾਲੀਆਂ ਇਹ।
ਹਾਂ, ਬਾਕੀ ਭਰੀ ਬਹੁਤ ਖੜੀ ਹੈ ਯਾਰ ਇਹ।
ਬਾਕੀ ਥਣਾਂ ਦੇ ਸਾਈਜ਼ ਚੈੱਕ ਕਰੋ ਜੀ, ਵੱਡਾ ਹਵਾਨਾ ਸ਼ਾਨਦਾਰ। ਥੋੜਾ ਜਿਹਾ ਨਵੇਂ ਥਾਂ ਨਾ ਪਸ਼ੂ ਜੀ ਨਹੀਂ ਲਾਉਂਦਾ ਕਿਉਂਕਿ ਕੱਲ ਹੀ ਪਸ਼ੂ ਆਏ ਆ ਜੀ। ਇਹਦਾ ਮੁੱਲ ਬਈ ਜਾਇਜ਼ ਆ।
ਇਹਨਾਂ ਯਾਰ ਲੈਣ ਦੇਣ ਵਾਲੇ ਆਪਾਂ ਬਰਾੜ ਕਰਨਾ।
ਹਾਂਜੀ
ਇਹ ਆਪਾਂ 65 ਨਹੀਂ ਕਰਨਾ, 70 ਨਹੀਂ ਕਰਨਾ, 60,000 ਦੀ ਵੱਛੀ ਦੇ ਦਾਂ।
ਠੀਕ ਆ, ਜਮਾ ਜਾਇਜ਼ ਡਿਮਾਂਡ ਆ ਜੀ।
ਜਮਾ ਓਕੇ ਜੀ, ਇਹ ਦੇਖ ਥਣਾ ਥਣਾ ਦੀ ਐਨ ਯਾਰ।
60,000 ਦੀ ਬਾਈ ਕਹਿੰਦਾ ਵੱਛੀ ਇਹ ਦੇ ਦਾਂਗੇ।
ਹਾਂ,
ਜਿਹਨੂੰ ਜਚੂਗਾ ਐਨੀਮਲ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ।
ਥਣਾ ਥਣਾ ਦੀ ਬਾਹਲੀ ਓਕੇ ਹੈ ਯਾਰ ਐਨ।
ਸੀਲ ਸਲੱਗ ਜਮਾ ਪੂਰੀ ਹੈ ਜੀ, ਦੇਖ ਸਕਦੇ ਹੋ ਪੂਰੀ ਟੌਪ ਕੁਆਲਿਟੀ ਨਗੀਨਾ।
ਹਾਂ।
ਬਾਕੀ ਕਨੈਕਟ ਬਾਈ ਨਾਲ ਕਰ ਸਕਦੇ ਜੀ। ਧੰਨਵਾਦ ਜੀ।